ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਜਾਰੀ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵਿਚਾਰ ਸੰਗਤਾਂ ਤੱਕ ਪਹੁੰਚ ਸਕਣ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਸਾਡੀ ਵੀਡੀਓ ਸੰਬੰਧ ਕਾਰਕ ਤੇ ਹੈ। ਸੰਬੰਧ ਕਾਰਕ ਇੱਕ ਵਚਨ, ਇਹਦਾ ਇੱਕ ਵਚਨ ਹੀ ਹੈ। ਇਹ ਸੰਬੰਧ ਕਾਰਕ ਪਰਸਨਲ ਪ੍ਰੋਨਾਊਨ ਦੇ ਉੱਤੇ ਜਿਹੜੀ ਹੈ ਉਹ ਮੱਧਮ ਪੁਰਖ ਜਿਹੜਾ ਹੈ ਉਹ ਸੈਕੰਡ ਪੁਰਖ ਇਹ ਚੱਲ ਰਿਹਾ, ਤੇ ਆਪਾਂ ਹੁਣ ਕਰਾਂਗੇ ਇਹਦਾ ਸੰਬੰਧ ਕਾਰਕ। ਸੰਬੰਧ ਕਾਰਕ ਹੁਣ ਚੱਲ ਰਿਹਾ ਇੱਕ ਵਚਨ। ਇਹਦੇ ਵਿੱਚ ਕੀ ਆਹ ਨਿਸ਼ਾਨੀਆਂ ਦਿੱਤੀਆਂ ਨੇ? ਥਾਰੀ, ਤੋਰ, ਤੇਰੋ, ਤਉ, ਤੈਡਾ, ਤਉ, ਤਹੀਜੀ, ਤਿਹਾਰੇ, ਤੋਹੇ, ਤੂੰ, ਤੋਹ। ਇਹ ਸਾਰੇ ਜਿਹੜੇ ਹੈ ਲਫ਼ਜ਼ ਇਹ ਸੰਬੰਧ ਕਾਰਕ ਹੈ, ਸੰਬੰਧ ਕਾਰਕ ਨੇ। ਔਰ ਸੰਬੰਧ ਦੇ ਪਿੱਛੇ ਆਪਾਂ ਇੱਕ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ ਕਿ ਜਦੋਂ ਸੰਬੰਧ ਨੂੰ ਦੇ ਨਾਲ ਹੀ ਉਹਦੀ ਸੈਂਸ ਨਿਕਲਦੀ ਹੈ ਸੈਂਟੈਂਸ ਦੀ, ਉਸ ਤੁਕ ਦੀ, ਉਸ ਇੱਕ ਲਾਈਨ ਦੀ, ਠੀਕ ਹੈ ਜੀ। ਉਹ ਜਿਹੜਾ ਹੈਗਾ ਸੰਬੰਧ ਆ, ਸੰਬੰਧ ਦਾ ਜਿਹੜਾ ਕਾਰਕ ਹੈ, ਸੰਬੰਧਕ ਆ, ਉਹਨੂੰ ਪਾਸੇ ਕਰ ਦਿੱਤਾ ਜਾਵੇ ਤਾਂ ਉਹ ਵਿਅਰਥ ਹੋ ਜਾਂਦਾ, ਉਹਦਾ ਕੋਈ ਅਰਥ ਨਹੀਂ ਨਿਕਲਦਾ। ਸੋ ਸਾਧ ਸੰਗਤ, ਅੱਜ ਆਪਾਂ ਆਹ ਕਰਦੇ ਹਾਂ ਸੰਬੰਧ ਕਾਰਕ ਦੇ ਵਿੱਚ। ਇਸ ਤਰ੍ਹਾਂ ਹੈ, ਦੀਵਾਨ ਹਮਾਰੋ ਤੂੰ ਹੀ ਏਕ, ਸੇਵਾ ਥਾਰੀ ਗੁਰਹਿ ਟੇਕ। ਦੀਵਾਨ ਹਮਾਰੋ ਤੂੰ ਹੀ ਏਕ, ਤੂੰ ਹੀ ਸਾਡਾ ਆਸਰਾ ਹੈ ਪਰਮਾਤਮਾ, ਤੂੰ ਹੀ ਸਾਡਾ ਆਸਰਾ ਹੈ। ਸੇਵਾ ਥਾਰੀ ਗੁਰੇ ਟੇਕ, ਤੇਰੀ ਜਿਹੜੀ ਸੇਵਾ ਹੈ ਉਹ ਗੁਰੂ ਦੀ ਟੇਕ ਦੇ ਨਾਲ ਹੀ ਹੁੰਦੀ ਹੈ। ਗੁਰੂ, ਕਿਉਂਕਿ ਅਸੀਂ ਗੁਰੂ ਦੇ ਰਾਹੀਂ ਹੀ ਇਹਦੀ ਸੇਵਾ ਉਸ ਮਾਲਕ ਦੀ ਕਰ ਸਕਦੇ ਹਾਂ ਨਾ। ਸੇਵਾ ਥਾਰੀ ਗੁਰ ਹੈ ਟੇਕ, ਥਾਰੀ ਮਤਲਬ ਤੇਰੀ, ਆਪਣਾ ਤੇਰੀ ਕੀ ਆ ਗਿਆ ਸੰਬੰਧ, ਥਾਰੋ ਥਾਰੀ ਕੀ ਹੈ ਤੇਰੀ। ਇਸੇ ਤਰ੍ਹਾਂ ਤੂੰ ਪਿੰਜਰ ਹਉ ਸੂਟ ਸੋਟਾ ਤੋਰ, ਮੰਦਭਾਗੀ ਤੇਰੋ ਦਰਸ਼ਨ ਨਾਹਿ। ਤੂੰ ਪਿੰਜਰ, ਤੂੰ ਮੇਰਾ ਪਿੰਜਰਾ ਹੈ, ਹਉ ਸੋਟਾ, ਮੈਂ ਉਹਦੇ ਵਿੱਚ ਇੱਕ ਕਮਜ਼ੋਰ ਜਿਹਾ ਤੋਤਾ ਹਾਂ। ਤੋਰ, ਤੂੰ ਪਿੰਜਰ ਹਉ, ਮੇਰਾ ਪਿੰਜਰ ਹੈ, ਸੋਟਾ ਤੋਰ, ਇਹ ਜਿਹੜਾ ਸੋਟਾ ਹੈ ਉਹ ਤੋਰ ਤੇਰਾ। ਮੰਦਭਾਗੀ ਤੇਰੋ ਦਰਸ਼ਨ ਨਾਹੀ, ਮੰਦੇ ਭਾਗਾਂ ਦੇ ਕਰਕੇ ਤੇਰੇ ਦਰਸ਼ਨ ਨਹੀਂ ਹੁੰਦੇ, ਕਿਉਂਕਿ ਉਹ ਵਿੱਚ ਹੀ ਹੈਗਾ ਤੇ ਉਹਦੇ ਦਰਸ਼ਨ ਨਹੀਂ ਹੁੰਦੇ। ਕੀ ਹੈ? ਮੰਦਭਾਗੀ, ਮੰਦਭਾਗਾਂ ਕਰਕੇ, ਮੰਦਭਾਗੀ ਦਰਸ਼ਨ, ਤੇਰੋ ਦਰਸ਼ਨ ਨਾਹੀ। ਸੋ ਤੋਰ ਕੀ ਆ ਗਿਆ? ਮੇਨ ਗੱਲ ਹੈ ਤੋਰ ਕੀ ਹੈ? ਤੂੰ ਪਿੰਜਰ ਹਉ ਸੋਟਾ ਤੋਰ ਤੇਰਾ।
ਤੁਰ ਤੇਰਾ, ਤੇਰਾ ਕੀ ਹੈ? ਸੰਬੰਧ ਹੈ, ਸੰਬੰਧ ਕਾਰਕ ਹੈ ਤੇਰਾ। ਜੋਗੀਸਰ ਪਾਵੇ ਨਹੀਂ ਤੋ ਗੁਣ ਕਤ ਤੋ ਗੁਣ ਕਥਨ ਅਪਾਰ। ਜੋਗੀਸਰ ਵੱਡੇ ਵੱਡੇ ਜਿਹੜੇ ਜੋਗੀ ਆ, ਪਾਵੇ ਨਹੀਂ, ਪਾਉਂਦੇ ਨਹੀਂ, ਤੋ ਗੁਣ ਤੇਰੇ ਗੁਣ, ਕਿਉਂ ਕਥਨ ਅਪਾਰ, ਕਿਉਂਕਿ ਤੇਰੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ, ਕਿਉਂਕਿ ਉਹ ਤੇਰੇ ਗੁਣ ਅਪਾਰ ਨੇ, ਬੇਅੰਤ ਨੇ, ਕਥਨ ਤੋਂ ਪਾਸੇ ਨੇ, ਕਥਨ ਉਹ ਨਹੀਂ ਕਰ ਸਕਦੇ, ਉਹਨਾਂ ਦਾ ਅੰਤ ਨਹੀਂ ਪਾ ਸਕਦੇ ਵੱਡੇ ਵੱਡੇ ਜੋਗੀ। ਤੋ ਤੋ ਗੁਣ ਤੇਰੇ ਗੁਣ, ਗੁਣ ਬਹੁਵਚਨ ਹੈ, ਨੰਨੇ ਨੂੰ ਔਂਕੜ ਨਹੀਂ ਲੱਗਿਆ, ਇਸ ਕਰਕੇ ਪਤਾ ਲੱਗਿਆ ਬਹੁਵਚਨ ਹੈ। ਜੋ ਤੁਧ ਭਾਵੇ ਸਾਹਿਬਾ ਤੂੰ ਮੈਂ ਹਉ ਤੈਡਾ। ਜੋ ਤੁਧ ਭਾਵੇ ਸਾਹਿਬਾ, ਸਾਹਿਬਾ ਕੀ ਹੈ? ਇਹ ਸੰਬੋਧਨ ਹੈ। ਜਿਵੇਂ ਅਸੀਂ ਕਰਦੇ ਹਾਂ ਕਬੀਰਾ, ਨਾਨਕਾ, ਫਰੀਦਾ, ਕਰਨਾ ਲੱਗਿਆ ਹੁੰਦਾ, ਉਹ ਕੀ ਹੁੰਦੇ? ਸੰਬੋਧਨ। ਇਹ ਵੀ ਇੱਥੇ ਵੀ ਸੰਬੋਧਨ ਹੈ। ਜੋ ਤੁਧ ਭਾਵੇ ਸਾਹਿਬਾ, ਹੇ ਸਾਹਿਬਾ ਜੋ ਤੈਨੂੰ ਚੰਗਾ ਲੱਗੇ, ਤੂੰ ਤੂੰ ਮੈਂ ਹਉ ਤੈਡਾ, ਤੂੰ ਮੇਰਾ ਤੇ ਮੈਂ ਤੇਰਾ, ਤੂੰ ਮੈਂ ਹਉ ਤੈਡਾ, ਮੈਨੂੰ ਤੇਰਾ ਆਸਰਾ ਹੈ ਤੇ ਮੈਂ ਤੇਰੀ ਜਿਹੜੀ ਹੈ ਉਹ ਬੰਦਗੀ ਕਰਦਾ, ਹਉ ਤੈਡਾ, ਮੈਂ ਭਾਵ ਮੈਂ ਤੇਰਾ। ਮਕਸਦ ਆਹ ਹੋ ਗਿਆ ਕਿ ਤੂੰ ਮੈਂ ਹਉ ਤੈਡਾ, ਤੈਡਾ ਕੀ? ਤੇਰਾ, ਤੈਡਾ ਤੇਰਾ। ਨਾਨਕ ਪਇੰਪੇ ਸੰਤ ਦਾਸੀ ਤਉ ਪ੍ਰਸਾਦ ਮੇਰਾ ਪਿਰ ਮਿਲੇ। ਨਾਨਕ ਪਇੰਪੇ, ਨਾਨਕ ਬੇਨਤੀ ਕਰਦਾ, ਹੇ ਸੰਤ ਦਾਸੀ, ਮੈਂ ਦਾਸ ਹਾਂ, ਤਉ ਪ੍ਰਸਾਦ ਮੇਰਾ ਪਿਰ ਮਿਲ, ਤੇਰੀ ਕਿਰਪਾ ਦੇ ਨਾਲ, ਕਿਉਂਕਿ ਪਰਮਾਤਮਾ ਦੀ, ਕਿਉਂਕਿ ਜੇ ਕਿਰਪਾ ਹੋਵੇ ਨਾ ਗੁਰੂ ਦੀ, ਸਤਿਗੁਰੂ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਦੀ ਕਿਰਪਾ ਹੋਵੇ ਨਾ, ਤੇ ਫਿਰ ਉਹ ਮਿਲਦਾ, ਫਿਰ ਮਿਲੇ। ਤੋ ਸਾਡਾ ਇੱਥੇ ਆ ਗਿਆ ਸੀ ਮਤਲਬ ਤਉ ਪ੍ਰਸਾਦ। ਤਉ ਕੀ? ਤਉ ਪਿਆ ਆ ਪਿਆ, ਤਉ ਦਾ ਮਤਲਬ ਤੇਰੀ, ਪ੍ਰਸਾਦ ਕਿਰਪਾ, ਤੇਰੀ ਕਿਰਪਾ ਦੁਆਰਾ, ਤੇਰੀ ਕਿਰਪਾ ਰਾਹੀਂ, ਅਧਿਕਰਨ ਕਾਰਕ ਆ ਗਿਆ ਉਹ, ਅਧਿਕਰਨ ਕਾਰਕ ਦੇ ਵਿੱਚ ਉਸਿਆਰੀ ਲੱਗੀ ਪ੍ਰਸਾਦ ਨੂੰ, ਅਧਿਕਰਨ ਕਾਰਕ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜਿਉ। ਤੂੰ ਪ੍ਰਭ, ਪ੍ਰਭ ਕੀ ਹੈ? ਸੰਬੋਧਨ ਹੈ, ਇਹਨੂੰ ਕੋਈ ਔਂਕੜ ਨਹੀਂ ਲੱਗਿਆ। ਜਿਵੇਂ ਆਪਾਂ ਨਾਨਕ ਤੇ ਆ ਜਾਂਦਾ, ਨਾਨਕ ਜੇ ਦੇ ਔਂਕੜ ਲੱਗਿਆ ਤੇ ਹੋਰ ਗੱਲ ਬਣ ਗਈ, ਤੇ ਨਾਨਕ ਦੇ ਜੇ ਨਹੀਂ ਲੱਗਿਆ ਤੇ ਸੰਬੋਧਨ ਬਣ ਗਿਆ। ਇਸ ਕਰਕੇ ਇੱਥੇ ਵੀ ਸੰਬੋਧਨ ਹੈ, ਹੇ ਪ੍ਰਭੂ ਤੂੰ ਦਾਤਾ ਦਾਨ ਮਤ ਪੂਰਾ, ਤੂੰ ਦਾਤਾ ਦਾਨ ਦਾ ਪੂਰਾ, ਸਾਨੂੰ ਸਾਰੇ ਦਾਨ ਦਿੰਦਾ ਹੈ। ਹਮ ਥਾਰੇ ਭੇਖਾਰੀ ਜੀਉ, ਹਮ ਅਸੀਂ, ਥਾਰੇ ਤੇਰੇ, ਭੇਖਾਰੀ ਜੀਉ, ਥਾਰੇ ਥਾਰੇ ਤੇਰੇ, ਭੇਖਾਰੀ ਜੀਉ, ਥਾਰੇ ਜਾਂ ਥਾਰੀ ਇੱਥੇ ਪਾਇਆ, ਥਾਰੇ ਲੈ ਲਓ, ਥਾਰੇ ਤੇਰੇ ਭਾਵ ਤੇਰੇ, ਤੇਰੇ ਕੀ ਸੰਬੰਧ ਕਾਰਕ ਆ ਗਿਆ। ਹਮ ਭੇਖਾਰੀ ਜੀਉ ਨਹੀਂ ਬਣਦਾ, ਥਾਰੇ ਪਾ ਕੇ ਥਾਰੇ ਭੇਖਾਰੀ ਜੀਉ, ਸੰਬੰਧਕ ਦੇ ਨਾਲ ਜਿਹੜਾ ਹੈ ਸਪਸ਼ਟ ਹੁੰਦਾ। ਜੇ ਭੁੱਲੀ ਜੇ ਚੁੱਕੀ ਸਾਈਂ ਭੀ ਤਹੀਜੀ ਕਾਢੀਆ। ਜੇ ਭੁੱਲੀ ਜੇ ਚੁੱਕੀ ਸਾਈਂ, ਹੇ ਸਾਈਂ ਜੇ ਮੈਂ ਭੁੱਲੀ ਚੁੱਕੀ ਵੀ ਹਾਂ ਨਾ, ਵੀ ਤਹੀਜੀ ਕਾਢੀਆ, ਫਿਰ ਵੀ ਮੈਂ ਤੇਰੀ ਹੀ ਆਖੀ ਜਾਂਦੀ ਹਾਂ। ਕਾਢੀਆ ਆਖੀ ਜਾਂਦੀ ਹੈ, ਕਾਢੀਆ ਤਹੀਜੀ ਤੇਰੀ, ਤੇਰੀ ਤਹੀਜੀ ਤੇਰੀ ਕਾਢੀਆ। ਸੰਗ ਤਿਹਾਰੇ ਕਿਛੂ ਨ ਚਾਲੇ ਤਾਹੇ ਕਹਾ ਲਪਟਾਨੇ। ਸੰਗ ਤਿਹਾਰੇ, ਤਿਹਾਰੇ ਤੇਰੇ, ਤਿਹਾਰੇ ਤੇਰੇ ਸੰਬੰਧ ਕਾਰਕ, ਤਿਹਾਰੇ ਸੰਗ ਤਿਹਾਰੇ ਕਿਛੂ ਨ ਚਾਲੇ, ਕਿਸੇ ਚੀਜ਼ ਨੇ ਤੇਰੇ ਨਾਲ ਨਹੀਂ ਚੱਲਣਾ। ਤਾਹੇ ਕਹਾ ਲਪਟਾਨੇ, ਤੂੰ ਉਹਦੇ ਨਾਲ ਕਿਉਂ ਲਪਟਾਇਆ ਹੈ, ਕਿਉਂ ਲਪਟਿਆ ਹੋਇਆ, ਕਿਉਂ ਚਿੰਬੜਿਆ ਹੋਇਆ। ਹੁਣ ਆ ਗਈ ਗੱਲ ਤਿਹਾਰੇ, ਸੰਗ ਤਿਹਾਰੇ ਵੀ ਸੰਗ ਤੇਰੇ, ਸੰਗ ਤੇਰੇ, ਤਿਹਾਰੇ ਤਿਹਾਰੇ ਤੇਰੇ ਸੰਬੰਧ ਕਾਰਕ ਚ ਆ ਗਿਆ ਤਿਹਾਰੇ। ਕਿਛ ਨਾ ਚਾਲੇ ਤਾਹੇ ਕਹਾਂ ਲਪਟਾਨੇ। ਆਪਣੋ ਭਾਵਨ ਕਰ ਮੰਤਰ ਨਾ ਦੂਸਰੋ ਧਰ, ਓ ਪਤ ਪਰਲੋ ਏਕੇ ਨਿਮਖ ਤੋ ਘਰ। ਆਪਣੋ ਭਾਵਨ ਕਰ, ਤੂੰ ਆਪਣੀ ਮਰਜ਼ੀ ਕਰਦਾ, ਕਿਸੇ ਦੀ ਸਲਾਹ ਨਹੀਂ ਲੈਂਦਾ। ਮੰਤਰ ਨਾ ਦੂਸਰੋ ਧਰ, ਕਿਸੇ ਦੂਸਰੇ ਦਾ ਮੰਤਰ ਭਾਵ ਸਲਾਹ ਨਹੀਂ ਲੈਂਦਾ। ਉਹ ਪਤ ਪਰਲੋ ਪੈਦਾ ਹੈ, ਪੈਦਾ ਕਰਨਾ ਤੇ ਪਰਲੋ ਉਹਨੂੰ ਖਤਮ ਕਰ ਦੇਣਾ। ਏਕੇ ਨਿਮਖ, ਇੱਕ ਅੱਖ ਝਮਕਣ ਦੇ ਸਮੇਂ ਦੇ ਵਿੱਚ ਵੀ ਇਹ ਤੋ ਘਰ ਤੇਰੇ ਘਰ ਵਿੱਚ ਹੈ। ਪਰਲੋ ਲਿਆਉਣੀ ਤੇ ਪੈਦਾਇਸ਼ ਕਰਨੀ, ਪੈਦਾ ਕਰਨਾ ਇੱਕ ਇਹ ਤੇਰੇ ਘਰ ਦੇ ਵਿੱਚ ਹੈ। ਤੋ ਘਰ ਤੇਰੇ, ਤੋ ਆ ਤਾਂ ਤੈਨੂੰ ਤੋ ਘਰ। ਨਵ ਛੇ ਖਟ ਕਾ ਕਰੇ ਵਿਚਾਰ, ਨਿਸ ਦਿਨ ਉਚਰੇ ਭਾਰ ਅਠਾਰ। ਨਵ ਛੇ, ਨੌ ਗ੍ਰਾਮਰਾਂ ਜਾਣਦਾ ਹੋਵੇ, ਛੇ ਸ਼ਾਸਤਰ ਜਾਣਦਾ ਹੋਵੇ, ਇਸ ਤਰ੍ਹਾਂ ਜਿਹੜਾ ਹੈ ਉਹ ਸਾਰੇ ਇਹਦੀ ਇਹਨਾਂ ਦੀ ਵਿਚਾਰ ਕਰਦਾ ਹੋਵੇ। ਨਿਸ ਦਿਨ ਉਚਰੇ ਭਾਰ ਅਠਾਰ, ਤੇ ਦਿਨ ਰਾਤ ਹੀ ਉਹਦਾ ਜਿਹੜਾ ਹੈ ਉਹ ਵਿਚਾਰ ਕਰਦਾ ਰਿਹਾ ਰਹਿੰਦਾ ਹੋਵੇ। ਤੇ ਤਿੰਨ ਵੀ ਅੰਤ ਨਾ ਪਾਇਆ, ਉਸ ਬੰਦੇ ਨੇ ਵੀ ਅੰਤ ਨਾ ਪਾਇਆ, ਤਿੰਨ ਵੀ ਅੰਤ ਨਾ ਪਾਇਆ, ਉਹਨੇ ਵੀ ਉਸ ਮਾਲਕ ਦਾ ਪਰਮਾਤਮਾ ਦਾ ਅੰਤ ਨਹੀਂ ਪਾਇਆ।
ਪਾਇਆ ਤੋਹੇ, ਕਹਿੰਦੇ ਤੋਹੇ ਤੇਰਾ, ਤਿਨ ਵੀ ਅੰਤ ਨਾ ਪਾਇਆ ਤੋਹੇ, ਉਸਨੇ ਵੀ ਤੇਰਾ ਅੰਤ ਨਹੀਂ ਪਾਇਆ, ਕਿਉਂਕਿ ਤੇਰੇ ਗੁਣ ਬੇਅੰਤ ਨੇ, ਕਥਨ ਤੋਂ ਪਾਸੇ ਨੇ, ਕਥਨ ਕਥੇ ਨਹੀਂ ਜਾ ਸਕਦੇ, ਬੇਅੰਤ ਨੇ। ਇਸ ਕਰਕੇ ਅੰਤ ਨਾ ਪਾਇਆ ਤੋਹੇ, ਤੋਹੇ ਉਹਨਾਂ ਉਸ ਤੋਂ ਵੀ ਤਿੰਨ, ਇੱਕ ਇੱਕ ਦੀ ਗੱਲ ਹੀ ਚੱਲਦੀ ਹੈ, ਤਿੰਨ ਨੰਨੇ ਨੂੰ ਸਿਹਾਰੀ ਲੱਗੀ ਹੈ, ਇੱਕ ਵਚਨ ਹੈ। ਜੇ ਸਿਹਾਰੀ ਚੱਕ ਦਿਓ ਤਾਂ ਫਿਰ ਬਹੁ ਵਚਨ ਹੁੰਦਾ। ਇਹ ਤਿੰਨ ਵੀ ਜਿਹੜਾ ਗ੍ਰਾਮਰ ਜਾਣਦਾ, ਗ੍ਰਾਮਰ ਜਾਣਦਾ, ਨਾਮ ਛੇ, ਨਾਮ ਨੌ ਗ੍ਰਾਮਰਾਂ ਛੇ ਜਿਹੜੇ ਛੇ ਸ਼ਾਸਤਰ ਹੈ, ਉਹਨਾਂ ਦੇ ਸਾਰਾ ਕੁਝ ਜਾਣਨ ਦੇ ਬਾਅਦ ਉਹ ਵੀ ਤਿੰਨ ਵੀ ਅੰਤ ਨਾ ਪਾਇਆ, ਉਸਨੇ ਵੀ ਅੰਤ ਜਿਹੜਾ ਹੈ ਉਹ ਨਹੀਂ ਪਾਇਆ। ਤੋਹੇ ਤੇਰਾ। ਨਾਮ ਵਿਹੂਣ ਮੁਕਤ ਕਿਉ ਹੋਏ, ਨਾਮ ਵਿਹੂਣ, ਨਾਮ ਤੋਂ ਬਿਨਾਂ ਮੁਕਤ ਕਿਉਂ ਹੋਏ, ਮੁਕਤੀ ਕਿਵੇਂ ਹੋ ਸਕਦੀ ਹੈ? ਭਾਵ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੋ ਇਹ ਹੈ, ਇਹਨਾਂ ਤੋਂ ਛੁਟਕਾਰਾ ਕਿਵੇਂ ਹੋ ਸਕਦਾ? ਨਾਮ ਵਿਹੂਣ ਮੁਕਤ ਕਿਉਂ ਹੋਏ, ਕਿਉਂਕਿ ਇਹੀ ਮੁਕਤੀ ਦਾ ਰਸਤਾ ਨਾ, ਜੇ ਇਹ ਖਤਮ ਹੋਣ, ਇਹਨਾਂ ਤੋਂ ਛੁਟਕਾਰਾ ਮਿਲੇ, ਇਹੀ ਮੁਕਤੀ ਹੈ, ਇਹੀ ਮੁਕਤੀ ਇਹਨੂੰ ਕਹਿੰਦੇ। ਨਾਮ ਵਿਹੂਣ ਮੁਕਤ ਕਿਉਂ ਹੋਏ। ਸੋ ਸਾਧ ਸੰਗਤ, ਇਹ ਸਾਡਾ ਲਾਸਟ ਸੰਬੰਧ ਕਾਰਕ ਜਿਹੜਾ ਸੀ ਉਹ ਰਹਿੰਦਾ ਸੀ, ਉਹ ਕੰਪਲੀਟ ਹੋ ਗਿਆ। ਹੁਣ ਇਸ ਤੋਂ ਅੱਗੇ ਅਗਲੀ ਵੀਡੀਓ 'ਚ ਅਗਲੇ ਵਿਸ਼ੇ ਦੇ ਨਾਲ ਆਪਾਂ ਮਿਲਾਂਗੇ ਤੇ ਵਿਚਾਰ ਕਰਾਂਗੇ। ਸੋ ਇੰਨੀ ਹੀ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।